ਵਤੀਰਾ ਢਾਬਾ ਮਾਲਕ ਦਾ ਹੁਣ ਅੰਦਰ ਕਿਹੋ ਜਿਹਾ ਸੀਗਾ?
ਅੰਦਰ ਠੀਕ ਸੀ ਬਾਈ, ਚਲੋ ਆਪਾਂ ਹਾਂ ਪਹਿਲਾਂ ਲੱਗ ਰਹੀ ਸੀਗੀ, ਪਰ ਉਹ ਉਹ ਵੀ ਮੈਨੂੰ ਪਤਾ ਲੱਗਿਆ ਇੱਥੇ ਦੱਸਿਆ, ਕਹਿੰਦੇ ਵੀ ਐਟੀਟਿਊਡ ਦੀ ਪ੍ਰੋਬਲਮ ਵੀ ਇਹਨਾਂ ਨੂੰ ਇਸ ਤਰ੍ਹਾਂ ਹੀ ਹੈ ਵਤੀਰਾ, ਇਹਨਾਂ ਗੱਲ ਕੀਤੀ ਹੈ ਬਾਈ, ਠੀਕ ਸੀ।
ਕਿਉਂਕਿ ਪਹਿਲਾਂ ਐਟੀਟਿਊਡ ਦੀ ਥੋੜੀ ਪ੍ਰੋਬਲਮ ਲੱਗ ਰਹੀ ਸੀ ਦੇਖਣ ਨੂੰ। ਤੁਸੀਂ ਮਾਫ ਕਰ ਦਿੱਤਾ ਸੰਗਤ?
ਨਹੀਂ, ਮੈਂ ਤਾਂ ਬਾਈ ਪਹਿਲਾਂ ਹੀ ਦੇਖੋ, ਮੈਂ ਤਾਂ ਕੀ, ਕਿਉਂਕਿ ਲੋਕਾਂ ਦਾ ਮੁੱਦਾ ਸੀ ਹੈ ਨਾ ਜੀ, ਮੈਂ ਤਾਂ ਪਹਿਲਾਂ ਵੀ ਗੁਰੂ ਦੀ ਹਜ਼ੂਰੀ 'ਚ ਜਦੋਂ ਆਪਾਂ ਨੇ ਇਹ ਗੱਲ ਮੰਨ ਲਈ, ਕਬੂਲ ਲਈ ਵੀ ਮੇਰਾ ਉਹਨਾਂ ਨਾਲ ਇੱਕ ਪਰਸੈਂਟ ਵੀ ਨਹੀਂ ਸੀ, ਮੈਂ ਗੁਰੂ ਦੀ ਹਜ਼ੂਰੀ 'ਚ ਇਹ ਗੱਲ ਕਹਿਤੀ ਭਾਜੀ।
ਠੀਕ ਹੈ, ਉਹ ਸੰਗਤ ਨੇ ਹਾਂ
ਤੁਸੀਂ ਵੀ ਪੱਤਰਕਾਰੀ ਕਰਦੇ ਹੋ, ਆਪਾਂ ਜਾਂਦੇ ਹਾਂ ਜਦ ਸਾਡੇ ਫਰਜ਼ ਹੁੰਦਾ। ਮੈਂ ਅੱਜ ਹੁਣ ਇੱਕ ਬਤੌਰ ਨਾਗਰਿਕ, ਇੱਕ ਗੁਰੂ ਦਾ ਸਿੱਖ ਖੜਾ।
ਵਿੱਚ ਜਾਂ ਕਹਿ ਲਈਏ ਪੱਤਰਕਾਰ ਭਾਈਚਾਰਾ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹਨਾਂ 'ਚ ਇੱਕ ਰੋਸ ਹੋਰ ਹੈ ਕਿ ਤੁਹਾਡੇ ਨਾਲ ਬਦਸਲੂਕੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਕੋਈ ਕੰਪਲੇਂਟ ਕੀਤੀ ਹੁਣ ਅੱਗੇ?
ਹਾਂਜੀ, ਉਹ ਜਿਨ੍ਹਾਂ ਵੀਰਾਂ ਨੂੰ ਸਾਰਾ, ਕਿਉਂਕਿ ਆਪਾਂ ਤਾਂ ਜਦੋਂ ਇਹੀ ਕਹਿ ਤਾ ਵੀ ਚਲੋ ਜੇ ਮੈਂ ਬਾਈ ਗਿਆ ਸੀ, ਮੈਂ ਆਪਣਾ ਫਰਜ਼ ਨਿਭਾਉਣ ਗਿਆ ਸੀ, ਉਹਨਾਂ ਦੇ ਲੱਗਦਾ ਸੀ ਵੀ ਇਹ ਢਾਹ ਲਾ ਦੂਗਾ ਸਾਡੇ ਬਿਜ਼ਨਸ ਨੂੰ, ਉਹਨਾਂ ਨੇ ਆਪਣੀ ਕਵਰ ਕਰਨ ਦੀ, ਆਪਣੇ ਆਪ ਨੂੰ ਕਵਰ ਕਰਨ ਦੀ, ਚਾਹੇ ਉਹ ਤਰੀਕਾ ਗਲਤ ਸੀ ਕਾਨੂੰਨਨ ਤੌਰ 'ਤੇ ਕੀਤੀ।
ਜੀ ਜੀ ਸੱਚ ਨੂੰ ਇਨਸਾਫ ਲੈਣਾ ਵੈਸੇ ਸੌਖਾ ਕਿ ਨਹੀਂ?
<laughs> ਤੁਸੀਂ ਦੇਖਿਆ ਹੀ ਆ ਬਾਈ ਹੁਣ। ਹਾਂ
ਅੱਜ ਕੱਲ੍ਹ ਜ਼ਿਆਦਾ ਔਖਾ,
ਹਾਂਜੀ,
ਹਾਂਜੀ।
ਅੱਜ ਕੱਲ੍ਹ ਜ਼ਿਆਦਾ ਔਖਾ ਹੋ ਗਿਆ। ਬਹੁਤੇ ਸਾਰੇ ਮੀਡੀਆ ਨੇ ਇਸ ਮਾਮਲੇ 'ਚ ਫਿਰ ਵੀ ਸਾਥ ਦਿੱਤਾ, ਦੱਸਤਾ ਬਈ ਪੱਤਰਕਾਰਤਾ ਵੀ ਹਜੇ ਜਿਉਂਦੀ ਹੈ, ਖੜੀ।
ਹੂੰ ਵਾਹ
ਪੱਥਰ ਵੀ ਮਾਰੇ ਆ ਪਰ ਸੱਚ ਬੋਲਣ ਤੋਂ ਨਹੀਂ ਹਟੇ। ਇਹਨੂੰ ਕਹਿੰਦੇ ਅਸਲ ਪੱਤਰਕਾਰੀ ਦੋਸਤੋ, ਇਹਨੂੰ ਕਹਿੰਦੇ ਅਸਲ।
ਵਾਹ ਜੀ।
ਯਾਰ ਅੱਜ ਰਾਣਾ ਜੀ।
ਨਹੀਂ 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 ਭਰਾਵਾਂ ਦਾ ਜੀ, ਜੇ ਤੁਹਾਡੇ ਵਰਗੇ ਸੂਰਮੇ ਪੱਤਰਕਾਰ ਹਰ ਜ਼ਿਲ੍ਹੇ 'ਚ ਖੜੇ ਆ ਨਾ ਜੀ, ਜਿੱਦਾਂ ਥਲੀ ਜੀ ਹੈ ਤਾਂ ਤੁਸੀਂ ਆ nawanshahr 'ਚ, ਇਹ ਲੋਕਾਂ ਦੀ ਆਵਾਜ਼ ਤਾਂ ਹੀ ਖੜੀ ਰਹਿਣੀ।
ਜੀ ਜੀ ਜੀ
ਸੋ ਇੱਦਾਂ ਹੀ ਖੜੀ ਰਹੇ, ਮਾਲਕ ਮਿਹਰ ਰੱਖੇ ਮੀਡੀਆ ਦੇ ਚੌਥੇ ਸਤੰਭ ਤੇ, ਸੂਰਮੇ ਪੱਤਰਕਾਰਾਂ ਤੇ।
ਜੀ
ਤੇ ਜਿਹੜਾ ਮਸਲਾ ਲੱਗਦਾ ਤਾਂ ਵੀ ਖਰਾਬ ਹੋ ਜਾਣਾ, ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸੁਲਝ ਗਿਆ।
ਪਰ ਤੁਹਾਡੇ ਸਭ।
ਨੂੰ ਜੀ ਜੋ ਵੀ ਉਸ ਦਿਨ jagdeep Singh thali ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ। ਠੀਕ ਆ ਜੀ। ਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ 'ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ। ਜੋ ਵੀ ਬਾਕੀ ਪ੍ਰਵਾਨ ਕੀਤੇ ਆ ਸਾਨੂੰ
ਰੇਟ ਲਿਸਟਾਂ ਦੀ ਗੱਲ
ਰੇਟ ਲਿਸਟਾਂ ਦੇ, ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ ਇੱਕ ਮਹੀਨੇ ਬਾਅਦ ਕਿ ਭਾਜੀ ਹੁਣ ਆਪਣੀ ਆ ਕੇ ਸਾਰਾ ਕੁਝ ਚੈਕਿੰਗ ਕਰੋ। ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ,
ਜਿਹੜੀ ਤਲਖੀ ਜਿਹੜੀ ਤਲਖੀ ਹੋਈ ਆ ਉਹਦੀ
ਤਲਖੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ।
ਅੱਛਾ, ਜਿਹੜੇ ਕੈਮਰੇ ਆ, ਮਹੀਨਾ ਨਹੀਂ ਆ, ਅੜਤਾਲੀ ਘੰਟੇ ਦਾ ਟਾਈਮ ਆ।
ਸਰ ਕੈਮਰੇ ਕੈਮਰੇ ਅਠਤਾਲੀ ਘੰਟੇ 'ਚ ਲੱਗਣਗੇ। ਮੈਂ ਕਿਹਾ ਕਿ ਸਰ ਨੂੰ ਕਿ
ਮਹੀਨੇ ਬਾਅਦ ਬੁਲਾ ਲਾਂਗੇ।
ਕਿ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਦੀ?
ਮਹੀਨੇ ਬਾਅਦ ਅਸੀਂ ਆਪਣੇ ਕੰਪਲੇਂਟ ਨਹੀਂ ਆਊਗੀ ਤੇ ਮਹੀਨੇ ਬਾਅਦ ਥਲੀ ਸਾਹਿਬ ਨੂੰ ਮੌਕੇ ਤੇ ਬੁਲਾਵਾਂਗੇ ਜੀ ਅਸੀਂ।
ਜਿਹੜੀ ਜਿਹੜੀ ਆਮ ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ ਨਹੀਂ ਆਊਗੀ ਜੀ, ਬਿਲਕੁਲ ਬਿਲਕੁਲ ਸਰ ਜੀ, ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ, ਉਹ ਤਾਂ ਨਹੀਂ ਹੋਣਗੀਆਂ?
ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ, ਕੈਮਰੇ ਵਾਲੀਆਂ, ਰੇਟ ਲਿਸਟਾਂ ਤੁਸੀਂ ਲਿਖ ਕੇ ਲਾਉਂਗੇ, ਬਿਨਾਂ ਮੰਗਿਆ ਕੋਈ ਚੀਜ਼ ਨਹੀਂ ਪਰੋਸੋਗੇ, ਤੇ ਕੋਈ ਜਿਹੜਾ ਫਾਲਤੂ ਕਬਜ਼ਾ ਆਪਾਂ ਬਾਹਰ ਕੀਤਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗ੍ਹਾ ਓਨੇ 'ਚ ਰੱਖੋਗੇ, ਬਾਕੀ ਕਬਜ਼ਾ ਤੁਸੀਂ ਖਾਲੀ ਕਰੋ।
ਜੀ। ਕੈਮਰੇ ਵਾਲੀ ਫਾਈਨਲ, ਰੇਟ ਲਿਸਟਾਂ ਰੇਟ ਲਿਸਟਾਂ ਹੋ ਗਈ ਜੀ। ਠੀਕ ਆ ਜੀ।
ਉਹ ਦੋਨਾਂ ਧਿਰਾਂ ਨੇ ਆਪਦੀ ਬਾਈਟ ਦੇ ਦਿੱਤੀ ਹੈ ਜੀ, ਤੁਹਾਡੇ ਕੋਲ ਹੈਗੀ ਆ।
ਜੀ
ਦੋਨਾਂ ਧਿਰਾਂ ਦਾ ਆਪਸ 'ਚ ਕੰਪਰੋਮਾਈਜ਼ ਹੋਇਆ। ਬਾਕੀ ਜੇ ਉਹਦੇ ਖਿਲਾਫ ਕਦੇ ਕੋਈ ਦੁਬਾਰਾ ਭਵਿੱਖ 'ਚ ਕੋਈ ਕੰਪਲੇਂਟ ਆਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜੀ ਜੀ, ਬਹੁਤ ਸ਼ੁਕਰੀਆ ਸਰ, ਧੰਨਵਾਦ ਜੀ।
ਧੰਨਵਾਦ।
ਆਹ ਫੋਟੋ ਕਹਿੰਦੇ।
ਹਾਂਜੀ।
ਹਾਂਜੀ, ਦੇਖੋ ਜਿਹੜਾ ਸਥਾਨਕ ਪ੍ਰਸ਼ਾਸਨ ਐਸ ਐਚ ਓ ਸਾਹਿਬ ਹੈ ਗੌਰਵ ਧੀਰ ਜੀ ਤੇ ਹੋਰ ਵੀ ਇਹਨਾਂ ਦੇ ਜਿਹੜੇ ਅਧਿਕਾਰੀ ਇੱਥੇ ਬੈਠੇ ਸੀਗੇ, ਠੀਕ ਹੈ, ਕਈ ਵਾਰੀ ਮਾਹੌਲ ਜਿਹੜਾ ਹੈ ਮੌਕੇ ਮੁਤਾਬਕ, ਕਿਉਂਕਿ ਥਲੀ ਜੀ ਦਾ ਸਨਮਾਨ ਬਹੁਤ ਉੱਚਾ ਹੈ, ਥੋੜ੍ਹਾ ਅੱਗੇ ਪਿੱਛੇ ਹੋ ਜਾਂਦਾ, ਪਰ ਬਾਵਜੂਦ ਇਸ ਦੇ ਇਹਨਾਂ ਦੀ ਸੂਝ-ਬੂਝਤਾ ਦੇ ਨਾਲ, ਜਥੇਬੰਦੀਆਂ ਦੀ ਸੂਝ-ਬੂਝਤਾ ਦੇ ਨਾਲ ਥਲੀ ਸਾਹਿਬ ਦੇ ਸਨਮਾਨ ਨੂੰ ਵੀ ਬਰਕਰਾਰ ਰੱਖਿਆ ਗਿਆ ਔਰ ਇਹ ਮੈਟਰ ਵੀ ਰਿਜ਼ੋਲਵ ਹੋ ਗਿਆ। ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਕਈ ਦਿਨਾਂ ਤੋਂ ਇਹ ਵਿਵਾਦ ਜਿਹੜਾ ਬਹੁਤ ਵੱਡਾ ਵੀ ਹੋ ਸਕਦਾ ਸੀਗਾ, ਇਹਦੇ ਸ਼ਾਂਤ ਹੋਣ ਤੇ ਜਿੱਥੇ ਅਸੀਂ ਸਾਰੇ ਸੈਟਿਸਫੈਕਸ਼ਨ ਜਾਂ ਤਸੱਲੀ ਪ੍ਰਗਟ ਕਰਦੇ ਹਾਂ, ਉੱਥੇ ਅਸੀਂ ਇਹਨਾਂ ਦਾ ਹੁਣ ਧੰਨਵਾਦ ਵੀ ਕਰਦੇ ਹਾਂ ਤੇ ਜਿਹੜੀ ਅਗਲੀ ਕਾਰਵਾਈ ਹੈ ਉਹਦੇ ਲਈ ਅਸੀਂ ਇਹਨਾਂ ਨੂੰ ਅਰਜ਼ੀ ਦੇ ਦਿੱਤੀ ਹੈ।
ਤਾਂ ਗੁਰੂ ਘਰ ਦੇ ਵਿੱਚ ਇਕੱਠ ਹੋਇਆ, ਇਕੱਤਰਤਾ ਹੋਈ, ਉੱਥੇ ਲਗਭਗ ਮੈਂ ਕਹਿੰਦਾ ਚਾਰ ਪੰਜ ਸੌ ਦੇ ਕਰੀਬ ਸੰਗਤ ਹੋਊਗੀ, ਤੇ ਉੱਥੇ ਜਾ ਕੇ ਮਾਫੀ ਜਿਹੜੀ ਹੈਗੀ ਆ ਮੰਗੀ, ਪਰ ਉਹ ਜਿਹੜੀ ਮਾਫੀ ਮੰਗਣ ਦਾ ਤਰੀਕਾ ਸੀ ਉਹਦਾ ਉਹ ਸੰਤੁਸ਼ਟ ਨਹੀਂ ਸੀ ਸੰਗਤ ਤੋਂ, ਤੇ ਜਿਸ ਕਰਕੇ ਫਿਰ ਸਾਨੂੰ ਥਾਣੇ ਵੱਲ ਨੂੰ ਰੁਖ ਕਰਨਾ ਪਿਆ। ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜੀ। ਕਮੇਟੀ ਦੇ ਵਿੱਚ ਜਿਹੜੀ ਉਹ ਥਾਣੇ ਦੇ ਵਿੱਚ ਆ ਕੇ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਹੁੰਦੀ ਹੈ, ਤੇ ਉੱਥੇ ਉਹਨਾਂ ਨੇ ਇਹ ਮੰਨਿਆ ਵੀ ਅਸੀਂ ਆਪਣੇ ਢਾਬੇ ਦੇ ਉੱਤੇ ਅੱਜ ਤੋਂ ਬਾਅਦ ਜੋ ਹੁਣ ਤੱਕ ਹੋਇਆ ਵੀ ਉਹਦਾ ਪਛਤਾਵਾ ਕਰਦੇ ਹਾਂ ਆਪਾਂ, ਤੇ ਅੱਜ ਤੋਂ ਬਾਅਦ ਕੋਈ ਲੁੱਟ ਖਸੁੱਟ ਨਹੀਂ ਹੋਊਗੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਫਤਿਹ ਕਰੋ ਯਾਰ ਸਾਰਾ।
ਹਾਂਜੀ ਹਾਂਜੀ, ਖਤਮ।
ਇਹ ਬਿਲਕੁਲ ਬਾਈ, ਇੱਕ ਗੱਲ ਹੋਰ ਸੀ ਵੀ ਜਿਹੜੇ ਇਹ ਅੱਠ ਮੈਂਬਰੀ ਕਮੇਟੀ ਬਣਾਈ ਸੀ, ਸਾਰਿਆਂ ਨੇ ਚੁਣਿਆ ਸੀ ਉਸ ਕਮੇਟੀ ਨੂੰ?
ਹਾਂਜੀ ਹਾਂ, ਸਾਰਿਆਂ ਨੇ, ਉਹ ਸੰਗਤ ਦੀ ਹਾਜ਼ਰੀ, ਕਿਉਂਕਿ ਕੁਝ ਸੰਗਤਾਂ
ਸਾਰਿਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੀ ਸੀ ਉਹ ਕਮੇਟੀ।
ਹਾਂ ਬਿਲਕੁਲ ਬਿਲਕੁਲ, ਉਹ ਪਹਿਲਾਂ ਉਹਨਾਂ ਤੋਂ ਪੂਰਾ ਰਾਏ ਲਈ ਗਈ, ਹਾਂਜੀ ਇਜਾਜ਼ਤ ਲਈ ਗਈ ਆ, ਆਗਿਆ ਲਈ ਗਈ ਆ ਹਾਂਜੀ, ਜਿੰਨੀ ਸੰਗਤ ਸੀਗੀ ਉੱਥੇ ਵੀ ਇਹ ਮਨਜ਼ੂਰ ਆ, ਫਿਰ ਉਹਨਾਂ ਨੇ ਜਕਾਰਾ ਛੱਡਿਆ ਉੱਥੇ, ਫਿਰ ਉਹ ਕਮੇਟੀ ਅੰਦਰ ਜਾਂਦੀ ਹੈ, ਗੱਲਬਾਤ ਜਿਹੜੀ ਕੀਤੀ ਜਾਂਦੀ ਹੈ।
ਜਿੰਨੇ ਲੋਕ ਆਏ ਸੀ।
ਤੇ ਹੁਣ ਉਹਨਾਂ ਨੇ ਪਛਤਾਵਾ ਵੀ ਕੀਤਾ ਚਲੋ, ਤੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਢਾਬੇ ਦੇ ਉੱਤੇ ਕੈਮਰੇ ਵੀ ਲੱਗਣਗੇ, ਆਡੀਓ ਕੈਮਰੇ, ਕਿਉਂਕਿ ਬਾਈ ਇਹ ਹੈ ਉਹ ਉਹ ਇਹ ਵੀ ਇੱਕ ਪੱਖ ਰੱਖਦੇ ਸੀ ਵੀ ਮੈਂ ਕਹਿੰਦਾ ਇੰਨੀਆਂ ਬਗਾਰਾਂ ਭੁਗਦਾ, ਪੱਤਰਕਾਰ ਆ ਜਾਂਦੇ ਆ ਤੇ ਪੁਲਿਸ ਆਉਂਦੀ, ਜਦੋਂ ਕੈਮਰੇ ਲੱਗ ਜੂਗੇ ਆਡੀਓ ਵਾਲੇ, ਨਾ ਪੁਲਿਸ ਵਾਲੇ ਉੱਥੇ ਪੁੱਜਣ ਨਾ ਉਹ ਹੋਣ। ਪਰ ਇਸ ਤੋਂ ਬਾਅਦ ਵੀ ਜੇ ਉਹਨਾਂ ਨਾਲ ਵੀ ਕੋਈ ਧੱਕਾ ਕਰਦਾ, ਮੋਸਟ welcome, ਸਾਡੇ ਸਾਨੂੰ ਫੋਨ ਕਰੋ।
ਜੇ ਢਾਬੇ ਵਾਲਿਆਂ ਨਾਲ ਵੀ ਕੋਈ ਧੱਕਾ ਕਰਦਾ,
ਢਾਬੇ ਵਾਲਿਆਂ ਨਾਲ ਵੀ ਜੇ ਉਹਨਾਂ ਨੂੰ ਬਗਾਰ ਪਾਉਂਦਾ ਕੋਈ, ਪ੍ਰਸ਼ਾਸਨ ਪਾਉਂਦਾ, ਸਾਨੂੰ ਬੁਲਾ ਲਓ, ਸਾਡੀ ਟੀਮ ਪਹੁੰਚੂਗੀ। ਮੈਂ
ਜਿਹੜੇ ਲੋਕ ਹੁਣ ਤੱਕ ਨਹੀਂ ਬੋਲੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਭਵਿੱਖ ਵਿੱਚ ਵੀ ਅਜਿਹੀਆਂ ਘਟਨਾਵਾਂ ਇੱਥੇ ਨਹੀਂ ਤਾਂ ਹੋਰ ਬਹੁਤ ਥਾਵਾਂ ਤੇ ਹੁੰਦੀਆਂ ਰਹਿਣੀਆਂ, ਲੋਕਾਂ ਨੂੰ ਕੀ ਕਹੋਗੇ?
ਬਿਲਕੁਲ, ਲੋਕਾਂ ਨੂੰ ਇਹੀ ਆ ਵੀ ਬੋਲਿਆ ਕਰੋ ਬਾਈ, ਐਵੇਂ ਨਾ ਕਰਿਆ ਕਰੋ ਵੀ ਤੁਸੀਂ ਕਹਿ ਦਿੰਦੇ ਹੋ ਵੀ ਚੱਲ ਕੋਈ ਨਹੀਂ ਵੀ ਮੇਰਾ ਸੌ ਰੁਪਇਆ ਗਿਆ, ਪਰ ਜੇ ਇੱਕ ਦਿਨ ਦੇ ਵਿੱਚ ਸੌ ਬੰਦਾ ਪੰਜਾਹ ਬੰਦਾ ਗਿਆ, ਤੁਹਾਡਾ ਤਾਂ ਸੌ ਗਿਆ, ਪੰਜ ਹਜ਼ਾਰ ਹੋ ਗਿਆ, ਡੇਢ ਲੱਖ ਰੁਪਇਆ ਹਨਾ। ਠੱਗੀ ਤਾਂ ਤੁਹਾਡੇ ਨਾਲ ਇੱਕ ਰੁਪਏ ਦੀ ਵੀ ਹੁੰਦੀ ਆ, ਉਹਦੇ ਲਈ ਵੀ ਤੁਹਾਨੂੰ ਬੋਲਣਾ ਚਾਹੀਦਾ ਵੀ ਐਂ ਡਰੇ ਨਾ ਕਰੋ। ਮੌਕੇ ਤੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਬਾਹਰ ਆ ਕੇ ਖੁਲਾਸਾ ਕਰ ਦਿਓ, ਕਿਉਂਕਿ ਸੀਸੀਟੀਵੀ ਹਰ ਕਿਤੇ ਲੱਗੇ ਹੋਏ ਆ। ਹੁਣ ਇਹਨਾਂ ਨੇ ਵੀ ਕਬੂਲਿਆ, ਬਾਹਰ ਬਾਅਦ ਦੇ ਵਿੱਚ ਦੱਸ ਦਿਓ। ਮੈਨੂੰ ਪਤਾ ਲੱਗਿਆ ਕਹਿੰਦੇ ਜਲੰਧਰ ਦੇ ਵਿੱਚ ਵੀ ਕਈ ਢਾਬਿਆਂ ਦੇ ਉੱਤੇ ਇਹੀ ਹਾਲ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਉੱਥੇ ਜੇ ਤੁਹਾਡੇ ਨਾਲ ਕਿਸੇ ਵੀ ਢਾਬੇ ਦੇ ਉੱਤੇ ਲੁੱਟ ਹੁੰਦੀ, ਇਹ ਤਾਂ ਇੱਕ ਚਲੋ ਬੰਦੇ ਆ ਗਏ ਹੁਣ ਮੂਹਰੇ, ਪਰ ਸਿਸਟਮ ਤਾਂ ਸਾਰਾ ਹੀ ਉੱਤੇ ਆਇਆ। ਹਾਲਾਂਕਿ ਇਹ ਤਾਂ ਸਿਸਟਮ ਨੂੰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਬਣਾਉਣੀ ਚਾਹੀਦੀ ਹੈ। ਜਿਵੇਂ ਗੌਰਵ ਜੀ ਨੇ ਗੱਲ ਕੀਤੀ ਹੈ ਵੀ ਭਾਈ ਹਿਮਾਚਲ ਦੇ ਵਿੱਚ ਤਾਂ ਐਸਡੀਐਮ ਤੈਅ ਕਰਦਾ ਸਬਜ਼ੀਆਂ, ਰੋਟੀ ਸਬਜ਼ੀ ਦੇ ਰੇਟ, ਤੇ ਇੱਥੇ ਇੱਥੇ ਜੀ ਅੰਨੀ ਪੀਂਦੀ ਕੁੱਤੇ ਚੱਟਦੇ।
ਵਤੀਰਾ ਢਾਬਾ ਮਾਲਕ ਦਾ ਹੁਣ ਅੰਦਰ ਕਿਹੋ ਜਿਹਾ ਸੀਗਾ?
ਅੰਦਰ ਠੀਕ ਸੀ ਬਾਈ, ਚਲੋ ਆਪਾਂ ਹਾਂ ਪਹਿਲਾਂ ਲੱਗ ਰਹੀ ਸੀਗੀ, ਪਰ ਉਹ ਉਹ ਵੀ ਮੈਨੂੰ ਪਤਾ ਲੱਗਿਆ ਇੱਥੇ ਦੱਸਿਆ ਕਹਿੰਦੇ ਵੀ ਐਟੀਟਿਊਡ ਦੀ ਪ੍ਰੋਬਲਮ ਵੀ ਇਹਨਾਂ ਨੂੰ ਇਸ ਤਰ੍ਹਾਂ ਹੀ ਹੈ, ਵਤੀਰਾ ਇਹਨਾਂ ਦਾ ਬਣਿਆ ਹੋਇਆ ਵੀ ਉਸ ਉਸ ਹਿਸਾਬ ਨਾਲ ਉਹ ਗੱਲ ਕਰਦਾ ਤੇ ਵੀ ਉਹ ਕੀਤੀ ਆ।
ਕਿਉਂਕਿ ਪਹਿਲਾਂ ਐਟੀਟਿਊਡ ਦੀ ਥੋੜੀ ਪ੍ਰੋਬਲਮ ਲੱਗ ਰਹੀ ਸੀ ਦੇਖਣ ਦਾ।
ਚਲੋ ਆਪਾਂ ਉਸ ਪਾਸੇ ਨੂੰ ਜਾਣਾ ਨਹੀਂ ਹੁਣ। ਜਿਹੜਾ ਅਖੀਰ ਨੂੰ ਜਦੋਂ ਮਾਫੀ ਮੰਗ ਕੇ ਜਿਹੜਾ ਗੱਲ ਕੀਤੀ ਹੈ ਬਾਈ, ਠੀਕ ਸੀ।
ਤੁਸੀਂ ਮਾਫ ਕਰ ਦਿੱਤਾ ਸੰਗ?
ਨਹੀਂ, ਮੈਂ ਤਾਂ ਬਾਈ ਪਹਿਲਾਂ ਹੀ ਦੇਖੋ, ਮੈਂ ਤਾਂ ਕੀ, ਕਿਉਂਕਿ ਲੋਕਾਂ ਦਾ ਮੁੱਦਾ ਸੀ ਹੈ ਨਾ ਜੀ, ਮੈਂ ਤਾਂ ਪਹਿਲਾਂ ਵੀ ਗੁਰੂ ਦੀ ਹਜ਼ੂਰੀ 'ਚ ਜਦੋਂ ਆਪਾਂ ਨੇ ਇਹ ਗੱਲ ਮੰਨ ਲਈ, ਕਬੂਲ ਲਈ ਵੀ ਮੇਰਾ ਉਹਨਾਂ ਨਾਲ ਇੱਕ ਪਰਸੈਂਟ ਵੀ ਨਹੀਂ ਸੀ, ਮੈਂ ਗੁਰੂ ਦੀ ਹਜ਼ੂਰੀ 'ਚ ਇਹ ਗੱਲ ਕਹਿਤੀ ਭਾਜੀ।
ਠੀਕ ਹੈ ਜੀ। ਉਹ ਸੰਗਤ ਲਈ।
ਤੁਸੀਂ ਵੀ ਪੱਤਰਕਾਰੀ ਕਰਦੇ ਹੋ, ਆਪਾਂ ਜਾਂਦੇ ਹਾਂ ਜਦ ਸਾਡੇ ਫਰਜ਼ ਹੁੰਦਾ। ਮੈਂ ਅੱਜ ਹੁਣ ਇੱਕ ਬਤੌਰ ਨਾਗਰਿਕ, ਇੱਕ ਗੁਰੂ ਦਾ ਸਿੱਖ ਖੜਾ, ਮੈਂ ਆਪਣਾ ਉਹ ਲਹਿਜ਼ਾ ਵਰਤ ਰਿਹਾ, ਮੈਨੂੰ ਪਤਾ ਲੱਗੂਗਾ ਫਿਰ ਠੱਗੀ ਹੋ ਗਈ, ਮੇਰਾ ਲਹਿਜ਼ਾ ਫਿਰ ਬਦਲ ਜੂਗਾ ਬਾਈ, ਹੈ ਨਾ।
ਅੱਛਾ, ਇੱਕ ਸਵਾਲ ਹੋਰ ਹੈ, ਸੰਗਤ ਵਿੱਚ ਜਾਂ ਕਹਿ ਲਈਏ ਪੱਤਰਕਾਰ ਭਾਈਚਾਰਾ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ, ਉਹਨਾਂ 'ਚ ਇੱਕ ਰੋਸ ਹੋਰ ਹੈ ਕਿ ਤੁਹਾਡੇ ਨਾਲ ਬਦਸਲੂਕੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਕੋਈ ਕੰਪਲੇਂਟ ਕੀਤੀ ਹੁਣ ਅੱਗੇ?
ਹਾਂਜੀ, ਉਹ ਜਿਨ੍ਹਾਂ ਵੀਰਾਂ ਨੂੰ ਸਾਰਾ, ਕਿਉਂਕਿ ਆਪਾਂ ਤਾਂ ਜਦੋਂ ਇਹੀ ਕਹਿ ਤਾ ਵੀ ਚਲੋ ਜੇ ਮੈਂ ਬਾਈ ਗਿਆ ਸੀ, ਮੈਂ ਆਪਣਾ ਫਰਜ਼ ਨਿਭਾਉਣ ਗਿਆ ਸੀ, ਉਹਨਾਂ ਦੇ ਲੱਗਦਾ ਸੀ ਵੀ ਇਹ ਢਾਹ ਲਾ ਦੂਗਾ ਸਾਡੇ ਬਿਜ਼ਨਸ ਨੂੰ, ਉਹਨਾਂ ਨੇ ਆਪਣੀ ਕਵਰ ਕਰਨ ਦੀ, ਆਪਣੇ ਆਪ ਨੂੰ ਕਵਰ ਕਰਨ ਦੀ, ਚਾਹੇ ਉਹ ਤਰੀਕਾ ਗਲਤ ਸੀ ਕਾਨੂੰਨਨ ਤੌਰ 'ਤੇ ਕੀਤੀ।
ਜੀ ਜੀ
ਮੈਂ ਉਹਦਾ ਵੀ ਕਿਹਾ ਸੀ ਵੀ ਮੈਨੂੰ ਚਲੋ ਕੋਈ ਨਹੀਂ, ਕਿਉਂਕਿ ਆਪਾਂ ਨੂੰ ਲੋਕ ਪਿਆਰ ਕਰਦੇ ਆ, ਲੀਡਰ ਉਹੀ ਹੁੰਦਾ ਜਿਹੜਾ ਇਗਨੋਰ ਕਰੇ, ਹੈ ਨਾ। ਚਲੋ ਆਪਾਂ ਨੇ ਕੀ ਵੀਰਾਂ ਨੇ ਕਿਹਾ ਵੀ ਭਾਈ ਨਹੀਂ, ਇਹ ਸਾਡੇ, ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਕਿਹਾ ਵੀ ਨਹੀਂ ਬਾਈ ਸਾਡੇ ਬੰਦੇ ਦੀ ਕੋਈ ਰਿਸਪੈਕਟ ਆ। ਫਿਰ ਉੱਥੇ ਤਾਂ ਫਿਰ ਮੈਂ ਮੈਨੂੰ ਫਿਰ ਸੰਗਤ ਵੱਡੀ ਹੁੰਦੀ ਆ ਬਾਈ, ਸੰਗਤ ਦੇ ਮੂਹਰੇ ਨਿਭਣਾ ਪੈਂਦਾ।
ਜੀ ਜੀ ਤੁਹਾਡੇ ਰਿਸਪੈਕਟ ਕਰਕੇ ਸਾਰੇ ਖੜੇ ਇੱਥੇ।
ਹਾਂ ਚਲੋ ਸ਼ੁਕਰੀਆ ਬਾਈ ਜੀ, ਸ਼ੁਕਰੀਆ।
ਭਾਜੀ, ਇੱਕ ਜਿੱਦਾਂ ਪ੍ਰਸ਼ਾਸਨ ਦੇ ਨਾਲ ਤੁਹਾਡੀ ਹੁਣ ਗੱਲਬਾਤ ਹੋਈ ਆ, ਅੰਦਰ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਚੱਕੀ ਆ ਵੀ ਅਸੀਂ ਗਾਂਹ ਇਹ ਲੁੱਟ ਨਹੀਂ ਹੋਣ ਦੇਵਾਂਗੇ, ਇਹਦੇ ਬਾਰੇ ਮਾੜਾ ਜਿਹਾ ਚਾਨਣਾ ਪਾ ਦਿਓ।
ਦੇਖੋ ਪ੍ਰਸ਼ਾਸਨ ਇਸ ਜੀ ਜ਼ਿੰਮੇਵਾਰੀ ਨਹੀਂ ਚੱਕਦਾ, ਮਤਲਬ ਕਿ ਉਹਨਾਂ ਨੇ ਇਹ ਢਾਬਾ ਮਾਲਕ ਨੇ ਕਰੀ, ਪ੍ਰਸ਼ਾਸਨ ਦਾ ਤਾਂ ਕੰਮ ਹੈ ਵੀ ਜੇ ਹੁੰਦੀ ਹੈ, ਜੇ ਉਹਨਾਂ ਨੇ ਕਿਹਾ ਵੀ ਜੇ ਕਰੂਗਾ ਫਿਰ ਆਪਾਂ ਐਕਸ਼ਨ ਕਰਾਂਗੇ, ਕਿਉਂਕਿ ਕੰਪਲੇਂਟ ਦੇ ਆਧਾਰ 'ਤੇ ਕੰਮ ਹੁੰਦਾ। ਪਰ ਹਾਂ ਇਹ ਮੈਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਸਿਸਟਮ ਦਾ ਹਿੱਸਾ, ਜਿਹੜਾ ਸਿਸਟਮ ਕੁਛ ਠੀਕ ਨਹੀਂ ਹੈਗਾ, ਇਹ ਸਿਸਟਮ ਵੱਲ ਨੂੰ ਧਿਆਨ ਦੇਣਾ ਚਾਹੀਦਾ। ਜਿੱਥੇ ਵੀ ਕੋਈ, ਇਹ ਸਿਰਫ ਢਾਬਿਆਂ ਦੇ ਉੱਤੇ ਹੀ ਨਹੀਂ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵੀ ਲੁੱਟ ਖਸੁੱਟ ਹੁੰਦੀ ਹੈ, ਵੀ ਉਹ ਰੁਕਣੀ ਚਾਹੀਦੀ ਇੱਕ ਸਿਸਟਮ ਦੇ ਵਿੱਚ ਰਹਿ ਕੇ ਵੀ।
ਸੱਚ ਨੂੰ ਇਨਸਾਫ ਲੈਣਾ ਵੈਸੇ ਸੌਖਾ ਕਿ ਨਹੀਂ?
<laughs> ਤੁਸੀਂ ਦੇਖਿਆ ਹੀ ਆ ਬਾਈ ਹੁਣ। ਹਾਂ
ਅੱਜ ਕੱਲ੍ਹ ਜ਼ਿਆਦਾ ਔਖਾ,
ਹਾਂਜੀ,
ਹਾਂਜੀ
ਅੱਜ ਕੱਲ੍ਹ ਜ਼ਿਆਦਾ ਔਖਾ ਹੋ ਗਿਆ।
ਅੱਡੀਆਂ ਤਾਂ ਘਸਾਉਣੀਆਂ ਪੈਂਦੀਆਂ।
ਹੂੰ ਥੋੜ੍ਹਾ ਬਦਲਾਅ 'ਚ ਥੋੜ੍ਹਾ ਸਿਸਟਮ ਬਦਲ ਗਿਆ।
ਬਦਲਾਵ ਹੈ ਕਿ ਵਾਵਾ ਕੱਟ ਕੇ ਗੱਲਾਂ ਬਦਲਾ ਰਹਿ ਗਿਆ ਜੀ।
ਕਲਯੁਗ ਦਾ ਪਹਿਰਾ ਜੀ, ਘੋਰ ਕਲਯੁਗ ਚੱਲ ਰਿਹਾ, ਇਦਾਂ ਦੀਆਂ ਦਿੱਕਤਾਂ ਆਣੀਆਂ।
ਚਲੋ ਕਰ ਕਰਾ ਕੇ ਅਖੀਰ ਨੂੰ ਓੜਕ ਸੱਚ ਰਹੀ, ਕਰ ਕਰਾ ਕੇ ਕਿਤੇ ਨਾ ਕਿਤੇ ਸੱਚ ਖੜਾ ਏ।
ਪਰ ਓੜਕ ਸੱਚ ਰਹੀ। ਆਉਣਾ ਹੈ, ਆਉਣਾ।
ਚਲੋ ਜਿਹੜੇ ਸਾਥੀਆਂ ਨੇ ਚੰਗਾ ਰੋਲ ਅਦਾ ਕੀਤਾ ਉਹ ਵੀ
ਅਸੀਂ ਬਹੁਤਾ ਪ੍ਰਸ਼ਾਸਨ ਤੇ ਵੀ ਯਕੀਨ ਨਹੀਂ ਕਰਦੇ, ਜੇ ਥਲੀ ਦੇ ਉੱਪਰ ਨੂੰ ਕੋਈ ਉਂਗਲੀ ਵੀ ਚੱਕ ਦੇਵੇ ਨਾ, ਅਸੀਂ ਉਂਗਲੀ ਚੱਕਣ ਤੇ ਪਹਿਲਾਂ ਵੱਢ ਦਵਾਂਗੇ।
ਚਲੋ ਭਾਵੁਕਤਾ ਹੈ ਸਾਰਿਆਂ ਦੀ, ਹਾਲਾਤ ਬਣ ਜਾਂਦੇ।
ਹਾਂਜੀ,
ਸੋ ਜਿਨ੍ਹਾਂ ਨੇ ਕੁਛ ਮਾੜਾ ਰੋਲ ਅਦਾ ਕੀਤਾ ਤਾਂ ਉਹਨਾਂ 'ਚੋਂ ਇੱਕ ਦੋ ਦੀ ਛੁੱਟੀ ਵੀ ਹੋ ਗਈ ਹੈ, ਉਹ ਆਪਾਂ ਨਾ ਗੱਲਾਂ ਕਰੀਏ। ਅਤੇ ਜਿਹੜੇ ਇਹਨਾਂ ਦੇ ਕਹਿਣ ਦਾ ਮਤਲਬ ਖੈਰ ਖਾਹ ਬਣੇ ਸੀਗੇ, ਪਰ ਪੰਜਾਬ ਦੇ ਬਹੁਤੇ ਸਾਰੇ ਮੀਡੀਆ ਨੇ ਇਸ ਮਾਮਲੇ 'ਚ ਫਿਰ ਵੀ ਸਾਥ ਦਿੱਤਾ, ਦੱਸਤਾ ਬਈ ਪੱਤਰਕਾਰਤਾ ਵੀ ਹਜੇ ਜਿਉਂਦੀ ਹੈ, ਖੜ੍ਹੀ ਹੈ।
ਛੱਡੋ, ਫਾਇਦਾ ਨਹੀਂ ਹੈ ਗੰਦ ਖਿਲਾਰਨੇ ਦਾ।
ਥਲੀ ਨੇ ਇੱਕ ਨਵੀਂ ਸੇਧ ਦੇ ਦਿੱਤੀ ਹੈ ਜਗਦੀਪ ਸਿੰਘ ਹਰਾਂ ਨੇ ਕਿ ਯਾਰ ਸੱਚ ਨੂੰ ਇੰਨਾ ਸੌਖਾ ਨਹੀਂ ਦਵਾਇਆ ਜਾ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ।
ਸਾਲੀ ਜੀ, ਇੱਕ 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 ਸ਼ੇਅਰ ਤੁਹਾਡੇ ਲਈ ਬਣਾਇਆ, ਸੁਣਾ ਦੇਵਾਂ ਮੈਂ?
ਹਾਂਜੀ ਬਿਲਕੁਲ ਬਾਈ ਜੀ।
ਕਹਿੰਦੇ ਬਾਗ ਦਾ ਮਾਲੀ ਉਹ ਹੈ ਜਿਹਦੇ ਹੱਥ ਹੈ ਆਰੀ ਦੋਸਤੋ, ਉਹ ਇੱਕ ਦਿਨ ਹੇਠਾਂ ਡਿੱਗਦਾ ਹੈ, ਸੋਚ ਜਿਹਦੀ ਹੁੰਦੀ ਹੈ ਹੰਕਾਰੀ ਦੋਸਤੋ।
ਵਾਹ, ਹੂੰ ਹੂੰ ਵਾਹ
ਪੱਥਰ ਵੀ ਮਾਰੇ ਹੈ ਪਰ ਸੱਚ ਬੋਲਣ ਤੋਂ ਨਹੀਂ ਹਟੇ। ਇਹਨੂੰ ਕਹਿੰਦੇ ਅਸਲ ਪੱਤਰਕਾਰੀ ਦੋਸਤੋ, ਇਹਨੂੰ ਕਹਿੰਦੇ ਅਸਲ ਪੱਤਰਕਾਰੀ।
ਵਾਹ ਜੀ, ਧੰਨਵਾਦ ਤੁਹਾਡਾ, ਧੰਨਵਾਦ, ਸ਼ੁਕਰੀਆ।
ਬਹੁਤ ਸ਼ੁਕਰੀਆ। ਬਹੁਤ ਵਧੀਆ ਰਿਹਾ ਅੱਜ ਰਾਣਾ ਜੀ।
ਨਹੀਂ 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 ਭਰਾਵਾਂ ਦਾ ਜੀ, ਜੇ ਤੁਹਾਡੇ ਵਰਗੇ ਸੂਰਮੇ ਪੱਤਰਕਾਰ ਹਰ ਜ਼ਿਲ੍ਹੇ 'ਚ ਖੜੇ ਆ ਨਾ ਜੀ, ਜਿੱਦਾਂ ਥਲੀ ਜੀ ਹੈ ਤਾਂ ਤੁਸੀਂ ਆ nawanshahr 'ਚ, ਇਹ ਲੋਕਾਂ ਦੀ ਆਵਾਜ਼ ਤਾਂ ਹੀ ਖੜੀ ਰਹਿਣੀ।
ਜੀ ਜੀ ਜੀ
ਸੋ ਇੱਦਾਂ ਹੀ ਖੜੀ ਰਹੇ, ਮਾਲਕ ਮਿਹਰ ਰੱਖੇ ਮੀਡੀਆ ਦੇ ਚੌਥੇ ਸਤੰਭ ਤੇ, ਸੂਰਮੇ ਪੱਤਰਕਾਰਾਂ ਤੇ। ਤੇ ਜਿਹੜਾ ਮਸਲਾ ਲੱਗਦਾ ਤਾਂ ਵੀ ਖਰਾਬ ਹੋ ਜਾਣਾ, ਉਹ ਤੁਹਾਡੀ ਸਾਰਿਆਂ ਦੇ ਸਹਿਯੋਗ ਨਾਲ ਸੁਲਝ ਗਿਆ।
ਪਰ ਤੁਹਾਡੇ ਸਬਰ ਨੇ, ਤੁਹਾਡੇ ਸ਼ਿਸ਼ਟਾਚਾਰ ਨੇ ਸਾਂਭ ਕੇ ਰੱਖਿਆ ਸਾਰਿਆਂ ਨੂੰ।
ਸਬਰ ਸੰਤੋਖ, ਤੁਸੀਂ ਵੀ ਸਾਰੇ ਜੀ ਧੰਨਵਾਦ ਤੁਹਾਡਾ।
ਤੁਸੀਂ ਵਧਾਈ ਦੇ ਪਾਤਰ ਹੋ।
ਸਬਰ ਸੰਤੋਖ ਨਾਲੇ ਸਾਰੇ ਮਾਮਲੇ ਜਿੱਤ ਹੁੰਦੇ ਆ ਔਰ ਮਸਲਾ ਜਿੱਥੇ ਹੱਲ ਹੋਣਾ ਦਾ ਆਖਰਕਾਰ ਉੱਥੇ ਹੋਇਆ, ਸੂਝ-ਬੂਝਤਾ ਨਾਲ ਹੋ ਗਿਆ। ਇਸ ਗੱਲ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਆ।